ਕੱਲਾ ਪੰਜਾਬ ਨਹੀਂ ਲੜ ਰਿਹਾ, ਦੁਨੀਆ ਦੇ ਵੱਡੇ ਵੱਡੇ ਦੇਸ਼ ਨੇ ਜਿਹੜੇ ਇੰਗਲੈਂਡ, ਜਰਮਨੀ, ਬੈਲਜੀਅਮ, ਫਰਾਂਸ, ਸਪੇਨ, ਉਹ ਦੇਸ਼ ਵੀ ਸੜਕਾਂ ਤੇ। ਹੁਣ ਤੁਸੀਂ ਕਹੋਗੇ ਵੀ ਉਹਨਾਂ ਨੂੰ ਕੀ ਲੋੜ ਪੈ ਗਈ, ਪੂਰੀ ਦੁਨੀਆ ਉੱਠ ਕੇ ਸੜਕਾਂ ਤੇ ਆ ਗਈ। ਇਹ ਆਈ ਕਿਹਦੇ ਖਿਲਾਫ ਹੈ? ਉਹ ਧਿਰ ਦੇ ਖਿਲਾਫ ਆਈ ਹੈ ਜਿਹੜੀ ਧਿਰ ਲਗਾਤਾਰ ਕਈ ਸਾਲਾਂ ਤੋਂ ਲੈ ਕੇ ਯਤਨਸ਼ੀਲ ਹੈ ਕਿ ਪੂਰੀ ਦੁਨੀਆ ਦੇ ਉੱਤੇ ਅਸੀਂ ਕਬਜ਼ਾ ਕਰਨਾ, ਪੂਰੀ ਦੁਨੀਆ ਦੀ ਮਨੁੱਖਤਾ ਨੂੰ ਅਸੀਂ ਮੁੱਠੀ 'ਚ ਕੈਦ ਕਰਨਾ, ਪੂਰੀ ਦੁਨੀਆ ਦੇ ਭੋਜਨ ਤੇ, ਪਾਣੀ ਤੇ, ਧਰਤੀ ਤੇ ਕਬਜ਼ਾ ਸਾਡਾ ਹੋਣਾ ਚਾਹੀਦਾ। ਅਸੀਂ ਤੈਅ ਕਰਾਂਗੇ ਦੁਨੀਆ ਕੀ ਖਾਊਗੀ, ਕੀ ਪੀਊਗੀ, ਕੀ ਪਹਿਨੂਗੀ। ਉਹ ਕਹਿੰਦੇ ਅਸੀਂ ਤੈਅ ਕਰਾਂਗੇ ਕਿ ਕਦੋਂ ਮੀਂਹ ਪਵਾਉਣਾ, ਕਦੋਂ ਸੋਕਾ ਲਿਆਉਣਾ, ਕਦੋਂ ਗੜੇ ਪਾਉਣੇ। ਯਾਨੀ ਧਰਤੀ ਤੇ ਵੀ, ਅਸਮਾਨ ਤੇ ਵੀ, ਹਵਾ ਤੇ ਵੀ, ਭੋਜਨ ਤੇ ਵੀ, ਪਾਣੀ ਤੇ ਵੀ, ਤੁਹਾਡੇ ਸਾਹ ਲੈਣ ਤੇ ਵੀ, ਤੁਹਾਡੇ ਸੋਚਣ ਤੇ ਵੀ, ਤੁਹਾਡੇ ਪਹਿਰਾਵੇ ਤੇ ਵੀ, ਤੁਹਾਡੇ ਖਾਣ ਪੀਣ ਤੇ ਵੀ ਉਹ ਕਹਿੰਦੇ ਅਸੀਂ ਕਬਜ਼ਾ ਕਰਨਾ। ਮੀਂਹ ਆ ਜਿਹੜੇ, ਕਦੇ ਸੋਚਿਆ ਵੀ ਮੀਂਹ ਨਕਲੀ ਪਾਏ ਜਾ ਸਕਦੇ ਆ? ਚੀਨ ਨੇ 50 ਸਾਲ ਪਹਿਲਾਂ ਮੀਂਹ ਪਵਾ ਲਿਆ ਸੀ, 50 ਸਾਲ। ਹੁਣ ਤਾਂ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ। ਦੁਬਈ ਦੇ ਵਿੱਚ 20 ਸਾਲ ਮੀਂਹ ਨਹੀਂ ਪਿਆ, ਬੂੰਦ ਨਹੀਂ ਡਿੱਗੀ ਕਦੇ, 3 ਸਾਲ ਤੋਂ ਹੜ੍ਹ ਆਈ ਜਾਂਦੇ। ਤੇ Video ਦੇਖਦੇ ਮੈਂ ਡੱਬੀ। ਆਸਮਾਨ ਦੇ ਵਿੱਚ ਇੱਕ ਜਹਾਜ਼ ਹੀ ਉੱਡੇ ਫਿਰਦੇ ਹੁੰਦੇ, ਮਗਰ ਧੂੰਆਂ ਛੱਡਦੇ, ਲੀਰੀ ਬਣ ਧੂਏ, ਉਹ ਕੈਮੀਕਲ ਛਿੜਕ ਕੇ ਨਕਲੀ ਬੱਦਲ ਤਿਆਰ ਕਰਕੇ ਮੀਂਹ ਪਵਾ ਸਕਦੇ। ਕਰੋਨਾ ਆਇਆ, ਕਰੋਨੇ ਦੇ ਵਿੱਚ ਉਹਨਾਂ ਨੇ ਤੁਹਾਡੇ ਤੁਹਾਨੂੰ ਡਰਾ ਕੇ ਟੀਕੇ ਲਾ ਦਿੱਤੇ। ਕਰੋਨੇ ਵੇਲੇ ਅਸੀਂ ਬਹੁਤ ਰੌਲਾ ਪਾਇਆ, ਮੈਂ ਟੀਕੇ ਨਾ ਲਵਾਓ। ਡਾਕਟਰ ਅਮਰ ਸਿੰਘ ਆਜ਼ਾਦ WMD ਬੰਦਾ, ਉਹਨੇ ਦੁਨੀਆ 'ਚ ਪ੍ਰਚਾਰ ਕੀਤਾ, ਪਿੱਛੇ ਜਿਹੇ ਮੌਤ ਹੋ ਗਈ, ਵੀ ਕਰੋਨੇ ਦੀ ਵੈਕਸੀਨ ਨਾ ਲਵਾਓ, ਇਹ ਨੁਕਸਾਨ ਕਰੂ। ਆਪਾਂ ਨੂੰ ਡਰਾ ਕੇ ਕਹਿੰਦਾ ਤੁਹਾਡੇ ਪਾਸਪੋਰਟ ਨਹੀਂ ਬਣਨੇ, ਤੁਹਾਡੇ ਆਧਾਰ ਕਾਰਡ ਨਹੀਂ ਬਣਨੇ, ਤੁਹਾਡੀ ਵੋਟ ਨਹੀਂ ਬਣਨੀ, ਤੁਹਾਡੀ ਲਿਮਟ ਨਹੀਂ ਵੱਧਣੀ ਜੇ ਨਾ ਤੁਸੀਂ ਟੀਕਾ ਲਵਾਇਆ। ਆਪਾਂ ਲਵਾ ਲਏ। ਅੱਜ ਕੱਲ੍ਹ ਅਚਾਨਕ ਮੌਤਾਂ ਹੁੰਦੀਆਂ, ਜਿਹਨੂੰ ਸਡਨ ਡੈਥ ਬੋਲਦੇ ਆ। 20 ਸਾਲ ਦੇ, 30 ਸਾਲ ਦੇ, 40 ਸਾਲ ਦੇ ਮੁੰਡੇ ਨੂੰ ਅਟੈਕ ਆ ਜਾਂਦਾ। ਇਹ ਉਹ ਟੀਕਿਆਂ ਦੀ ਵੈਕਸੀਨ ਕਰਕੇ ਆ। ਕਹਿੰਦੇ ਉਹ ਕਹਿੰਦੇ ਅਸੀਂ ਤੈਅ ਕਰਾਂਗੇ ਦੁਨੀਆ ਦੇ ਉੱਤੇ ਕਿੰਨੀ ਆਬਾਦੀ ਰੱਖਣੀ ਹੈ, ਕਿੰਨੇ ਬੰਦੇ ਮਾਰਨੇ ਆ, ਕਿੰਨੇ ਜਿਉਂਦੇ ਰੱਖਣੇ ਆ।
WTO ਦੇ ਸਮਝੌਤੇ, ਗੈਟ ਦੇ ਸਮਝੌਤੇ, ਨਿਊ ਵਰਲਡ ਆਰਡਰ ਦੀਆਂ ਨੀਤੀਆਂ। ਹੁਣ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਕੀ ਕਹਿੰਦੀਆਂ ਨੇ ਕਿ ਪੂਰੀ ਦੁਨੀਆ ਦੀ ਅਸੀਂ ਕਰੰਸੀ ਇੱਕ ਕਰ ਦੇਣੀ ਹੈ। ਕਿਸੇ ਜੇਬ 'ਚ ਬੱਚੇ ਕੋਲ ਪੈਸਾ ਹੈ, ਕੋਈ ਇੱਥੇ ਆ ਤੈਨੂੰ ਨਾ ਜੇਬ 'ਚ 100, 50, 20, 200 ਜਿਹਨੇ ਦਾ ਨੋਟ ਹੈ ਕੱਢ। ਇਹ ਕਾਗਜ਼ ਆ ਬਈ, ਇਹ 100 ਰੁਪਈਆ ਹੈ। ਇਹਨੂੰ ਭਾਰਤ ਦੇ ਵਿੱਚ ਰੁਪਈਆ ਕਹਿੰਦੇ ਆ, ਇੰਗਲੈਂਡ 'ਚ ਪਾਉਂਡ ਕਹਿੰਦੇ ਆ, ਯੂਰਪ ਦੇ ਵਿੱਚ ਯੂਰੋ ਕਹਿੰਦੇ ਆ, ਦੁਬਈ 'ਚ ਦਰਾਮ ਕਹਿੰਦੇ ਆ, ਬੰਗਲਾਦੇਸ਼ ਟਕਾ ਕਹਿੰਦੇ ਆ, ਕੈਨੇਡਾ, ਅਮਰੀਕਾ ਇਹਨੂੰ ਡਾਲਰ ਕਹਿੰਦਾ। ਇਹ ਕਾਗਜ਼ ਆ ਪੂਰੀ ਦੁਨੀਆ 'ਚ। ਕਦੇ ਕਾਗਜ਼ ਥੋੜਾ ਨਰਮ ਹੈ, ਕਦੇ ਵਧੀਆ। ਉਹ ਕਹਿੰਦੇ ਇਹ ਕਾਗਜ਼ ਪੂਰੀ ਦੁਨੀਆ 'ਚ ਬੰਦ ਕਰ ਦੇਣਾ ਤੇ ਕਰੰਸੀ ਅਸੀਂ ਡਿਜੀਟਲ ਕਰ ਦੇਣੀ ਹੈ। ਡਿਜੀਟਲ ਕਰੰਸੀ ਤੋਂ ਭਾਵ ਅਸੀਂ ਸਾਰਾ ਰੁਪਈਆ ਮੋਬਾਈਲਾਂ 'ਚ ਦੇ ਆਉਣਾ। ਨਿਊ ਵਰਲਡ ਆਰਡਰ ਦੀ ਨੀਤੀ ਦੇ ਤੁਸੀਂ ਇਸ ਜਾਲ 'ਚ ਫਸ ਚੁੱਕੇ ਹੋ। ਤੁਸੀਂ ਹੁਣ ਇਸ ਵੇਲੇ ਜਾਂਦੇ ਹੋ ਮੋਬਾਈਲ ਆਪਣਾ ਡੀਜ਼ਲ ਲੈਣ, ਪੈਟਰੋਲ ਪਵਾਉਣ, ਦੁਕਾਨ ਤੇ ਸਮਾਨ ਲੈਣ ਜਾਂਦੇ ਹੋ, ਕੋਈ ਲੀੜਾ ਕੱਪੜਾ ਲੈਣ ਜਾਂਦੇ ਹੋ, ਤਾਂ ਤੁਸੀਂ ਆਪਣੇ ਪੈਸੇ ਮੋਬਾਈਲਾਂ ਰਾਹੀਂ ਕਰਾਉਣ ਲੱਗ ਗਏ। ਲੱਗ ਨਹੀਂ ਬਈ? ਸਕੈਨਰ ਦੇ ਅੱਗੇ ਆਪਾਂ ਫੋਨ ਕਰ ਦਿੰਦੇ ਆ ਤਾਂ ਪੈਸੇ ਕੱਟੇ ਜਾਂਦੇ। ਆਸਟ੍ਰੇਲੀਆ ਸਰਕਾਰ ਨੇ ਐਲਾਨ ਕਰਤਾ ਕਿ ਸਾਡੇ 70% ਲੋਕ ਆ ਕਾਗਜ਼ ਵਰਤਦੇ ਆ, 93% ਲੋਕ ਸਾਡੇ ਜਿਹੜੀ ਕਰੰਸੀ ਹੈ ਉਹ ਮੋਬਾਈਲਾਂ 'ਚ ਵਰਤਣ ਲੱਗ ਗਏ। ਅਸੀਂ ਜਦੋਂ 2-2.5 ਮਹੀਨਿਆਂ ਤੱਕ ਹੌਲੀ ਹੌਲੀ ਸਾਰੇ ਲੋਕਾਂ ਨੇ ਆ ਕਾਗਜ਼ ਵਰਤਣਾ ਛੱਡਤਾ, ਅਸੀਂ ਸਾਰੀ ਕਰੰਸੀ ਇਹ ਬੰਦ ਕਰ ਦੇਣੀ ਹੈ, ਕਾਗਜ਼ ਤੇ ਇਹਦੇ ਵਿੱਚ ਲਿਆਉਣੇ। ਹੁਣ ਇਹ 100 ਰੁਪਈਆ ਬਈ ਇਹਦਾ ਮਾਲਕ ਕੌਣ ਆ? ਇਹ ਬਾਈ ਦੇ ਕੋਲ ਮੈਂ ਫੜਿਆ, ਇਹਦਾ ਮਾਲਕ ਇਹ ਹੈ, ਕੰਟਰੋਲ ਵੀ ਇਹਦੇ ਕੋਲ ਆ, ਮਾਲਕ ਵੀ ਇਹ ਆ, ਜੇਬ ਵੀ ਇਹਦੇ ਆ। ਇਹਦਾ ਜੀ ਕੀਤਾ 100 ਰੁਪਏ ਦੀ ਬੋਤਲ ਪੀ ਲੂ, ਜੀ ਕੀਤਾ ਜੂਸ ਪੀ ਲੂ, ਜੀ ਕੀਤਾ ਦੁੱਧ ਪੀ ਲੂ। ਇਹਦਾ ਮਨ ਕੀਤਾ ਇਹ 100 ਰੁਪਏ ਦੀ ਜਿਹੜੀ ਮਰਜ਼ੀ ਇਹਦੇ ਦਿਲ ਦੇ ਵਿੱਚ ਆਈ ਗੱਲ ਉਹ ਖਰੀਦ ਸਕਦਾ, ਉਹ ਪੀ ਸਕਦਾ, ਉਹ ਖਾ ਸਕਦਾ। ਜਦੋਂ ਇਹ ਨੋਟ ਬੰਦ ਹੋ ਗਿਆ, ਸਾਰੀ ਕਰੰਸੀ ਡਿਜੀਟਲ ਹੋ ਗਈ ਤੇ ਇਹ ਮੋਬਾਈਲਾਂ 'ਚ ਆ ਗਈ। ਜਦੋਂ ਮੋਬਾਈਲ ਦੇ ਵਿੱਚ ਆ ਗਈ, ਇਹਦੇ ਕੋਲ ਕਾਜ ਕੰਟਰੋਲ ਕਿਹਦੇ ਕੋਲ ਹੋਊਗਾ ਫਿਰ? ਤੁਹਾਡੀਆਂ ਜੇਬਾਂ 'ਚ ਮੋਬਾਈਲ ਹੈ, ਕੰਟਰੋਲ ਤੁਹਾਡੇ ਕੋਲ ਹੈ।
ਜਦੋਂ ਮਰਜ਼ੀ ਚਾਹਣ ਨੈੱਟ ਬੰਦ ਕਰ ਦਿੰਦੇ ਆ। ਇਹ ਰਬੜ ਦਾ ਖੋਖਾ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਡੱਬਾ ਰਬੜ ਦਾ ਇਹ 5 ਪੈਸਿਆਂ ਦਾ ਨਹੀਂ ਰਹਿੰਦਾ, ਨਾ ਇਹ ਕਿਸੇ ਕੰਮ ਦਾ। ਤੁਹਾਡੇ ਬੈਂਕਾਂ ਦੇ ਖਾਤੇ, ਤੁਹਾਡੇ ਆਧਾਰ ਕਾਰਡ, ਤੁਹਾਡੇ ਰਾਸ਼ਨ ਕਾਰਡ, ਤੁਹਾਡੇ ਪੈਨ ਕਾਰਡ, ਤੁਹਾਡੀਆਂ ਜ਼ਮੀਨਾਂ ਦੇ ਨੰਬਰ, ਤੁਹਾਡੇ ਮੋਬਾਈਲ ਨੰਬਰ ਲਿੰਕ ਕਰਕੇ ਜੋੜ ਦਿੱਤੇ ਗਏ ਆ। ਪਤਾ ਤੁਹਾਨੂੰ? ਜਦੋਂ ਸਾਰੀ ਕਰੰਸੀ ਆ ਬੰਦ ਹੋ ਗਈ, ਨੋਟ ਆਸਟ੍ਰੇਲੀਆ ਦੇ ਵਿੱਚ 2-4 ਮਹੀਨਿਆਂ ਨੂੰ ਬੰਦ ਹੋ ਜਾਣਗੇ, ਭਾਰਤ ਦੇ ਵਿੱਚ 2 ਸਾਲ ਨੂੰ ਬੰਦ ਹੋ ਜਾਣਗੇ। ਤੁਹਾਨੂੰ ਲੱਗਦਾ ਬਹੁਤ ਵਧੀਆ ਗੱਲ ਹੋ ਗਈ, ਨਾ ਪੈਸੇ ਡਿੱਗਣ ਦਾ ਡਰ, ਨਾ ਖੁੱਲੇ ਕਰਾਉਣ ਦਾ ਚੱਕਰ। 20 ਰੁਪਏ ਦਾ ਸਮਾਨ ਲਿਆ, 20 ਕਟਾ ਦਿਓ, 50 ਦਾ ਲਿਆ, 50 ਕਟਾ ਦਿਓ, 100 ਦਾ ਲਿਆ, 100 ਕਟਾ ਦਿਓ। ਪਰ ਜਦੋਂ ਇਹ ਸਾਰੀ ਕਰੰਸੀ, ਸਾਰਾ ਪੈਸਾ, ਤੁਸੀਂ ਕੋਈ ਫਸਲ ਵੇਚੀ, ਉਹ ਵੀ ਇਹਦੇ 'ਚ ਆਇਆ ਕਰਨਗੇ ਪੈਸੇ। ਮਜ਼ਦੂਰੀ ਕੀਤੀ, ਉਹ ਵੀ ਪੈਸੇ ਇਹਦੇ 'ਚ ਆਇਆ ਕਰਨਗੇ। ਤੁਸੀਂ ਕੋਈ ਦੁਕਾਨ ਕਰਦੇ ਹੋ, ਸਮਾਨ ਵੇਚਦੇ ਹੋ, ਉਹ ਵੀ ਪੈਸੇ ਇਹਦੇ 'ਚ ਆਇਆ ਕਰਨਗੇ। ਨੌਕਰੀ ਕਰਦੇ ਹੋ, ਉਹ ਵੀ ਤਨਖਾਹ ਇਹਦੇ 'ਚ ਆਇਆ ਕਰੂਗੀ। ਜਦੋਂ ਸਾਰੀ ਤਨਖਾਹ ਇਹਦੇ 'ਚ ਆ ਗਈ, ਪੈਸੇ ਆ ਗਏ, ਤੁਹਾਡੇ ਕਰੰਸੀ ਇਹ 'ਚ ਆ ਗਈ, ਫਸਲਾਂ ਦੀ ਕੀਮਤ ਜਿਹੜੀ ਤੁਹਾਡੀ ਕੀਮਤ ਆ ਉਹ 'ਚ ਆ ਗਈ ਰੁਪਈਏ, ਤਾਂ ਤੁਸੀਂ ਉਸ ਤੋਂ ਬਾਅਦ ਜਾਓਗੇ ਬਾਜ਼ਾਰ। ਤੁਹਾਡਾ ਦਿਲ ਕੀਤਾ ਵੀ ਕੁੜਤਾ ਪਜਾਮਾ ਲੈਣਾ, ਦੁਕਾਨ ਤੇ ਗਏ, ਥਾਂ ਤੇ ਕੁੜਤਾ ਪਜਾਮਾ ਪੜਵਾਇਆ, ਤੁਸੀਂ ਸਕੈਨਰ ਦੇ ਕੇ, ਮੋਬਾਈਲ ਕੀਤਾ, ਟੁੱਕ ਜੇ ਦੇ ਕੇ, ਕਾਰਡ ਜੇ ਦੇ ਕੇ ਪੈਸੇ ਕਟਾਉਣੇ ਚਾਹੇ, ਇਹਦੇ ਲਿਖਿਆ ਆ ਜਾ ਕਰੂ, ਇਹ ਪੈਸੇ ਟ੍ਰਾਂਸਫਰ ਨਹੀਂ ਹੋ ਸਕਦੇ। ਨਾਲ ਹੀ ਦੁਕਾਨ ਹੋਊ ਦੂਜੇ ਪਾਸੇ, ਉਹ ਕੰਪਨੀਆਂ ਦੀ, ਉਹ ਅੰਬਾਨੀਆਂ ਅਡਾਨੀਆਂ ਦੀ, ਉਹਨਾਂ ਦਾ ਬ੍ਰਾਂਡ ਹੋਊਗਾ ਕੱਪੜਾ। ਤੁਸੀਂ ਕੁੜਤਾ ਪਜਾਮਾ ਆਪਣੀ ਮਰਜ਼ੀ ਨਾਲ ਨਹੀਂ ਖਰੀਦ ਸਕਦੇ, ਉਹਨਾਂ ਦਾ ਬ੍ਰਾਂਡ ਖਰੀਦ ਸਕਦੇ, ਉੱਥੇ ਪੈਸੇ ਟ੍ਰਾਂਸਫਰ ਹੋ ਜਾਣਗੇ। ਤੁਸੀਂ ਬਾਜ਼ਾਰ ਗਏ, ਮਨ ਕੀਤਾ ਜੂਸ ਪੀਣਾ, ਜੂਸ ਪੀ ਲਿਆ, ਮੋਬਾਈਲ ਅੱਗੇ ਕੀਤਾ, ਇਹਦੇ ਵਿੱਚੋਂ ਲਿਖਿਆ ਆ ਜਾਊਗਾ, ਪੈਸੇ ਨਹੀਂ ਟ੍ਰਾਂਸਫਰ ਹੋਣੇ। ਨਾਲ ਦੁਕਾਨ ਆ ਪੀਜ਼ੇ ਬਰਗਰਾਂ ਦੀ, ਉੱਥੇ ਜਾ ਕੇ ਆਪਣਾ ਖਾ ਪੀ ਸਕਦੇ ਹੋ, ਉੱਥੇ ਪੈਸੇ ਟ੍ਰਾਂਸਫਰ ਹੋ ਜਾਣਗੇ। ਜਦ ਤੁਸੀਂ ਕੀ ਖਾਓਗੇ, ਕੀ ਪੀਓਗੇ, ਕੀ ਪਹਿਨੋਗੇ, ਇਹ ਉਹ ਤੈਅ ਕਰਨਗੇ।